ਸ਼੍ਰੀ ਅੰਮ੍ਰਿਤਸਰ ਡਾਇਗਨੋਸਟਿਕ ਸੈਂਟਰ ਦੇ ਐਮਡੀ ਰਜਨੀਸ਼ ਸ਼ਰਮਾ ਵੱਲੋਂ ਮਹਾਸ਼ਿਵਰਾਤਰੀ ਪਰਵ ਅਤੇ Fastway ਦੀ ਵਰ੍ਹੇਗੰਢ ਤੇ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ।
ਮੈਂ ਰਜਨੀਸ਼ ਸ਼ਰਮਾ, ਮੈਨੇਜਿੰਗ ਡਾਇਰੈਕਟਰ, ਸ੍ਰੀ ਅੰਮ੍ਰਿਤਸਰ ਡਾਇਗਨੋਸਟਿਕ ਸੈਂਟਰ, ਟ੍ਰਿਲੀਅਮ ਮਾਲ ਦੇ ਕੋਲੋਂ ਬੋਲ ਰਿਹਾ। ਮੈਂ Fastway ਵਾਲਿਆਂ ਨੂੰ ਉਹਨਾਂ ਦੀ ਐਨੀਵਰਸਰੀ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਜੀ। Fastway ਵਾਲਿਆਂ ਨੇ ਦੁਨੀਆ ਨੂੰ ਘਰ ਬੈਠਿਆਂ ਹੀ ਸ਼੍ਰੀ ਸ਼ਹੀਦਾਂ ਸਾਹਿਬ, ਸ਼੍ਰੀ ਦੁਰਗਿਆਣਾ ਮੰਦਿਰ, ਮਾਤਾ ਲਾਲ ਦੇਵੀ ਦੇ ਦਰਸ਼ਨ ਕਰਾ ਦਿੰਦੇ ਨੇ ਰੋਜ਼ ਸਵੇਰੇ ਸ਼ਾਮ। ਇਹ ਇੱਕ ਬੜਾ ਪੁੰਨ ਵਾਲਾ ਕੰਮ ਹੈ ਜਿਹੜਾ Fastway ਵਾਲੇ ਕਰਦੇ ਹੈ। ਇਹਦਾ ਪੁੰਨ ਉਹਨਾਂ ਨੂੰ ਜ਼ਰੂਰ ਲੱਗੇਗਾ। ਇਹਦੇ ਨਾਲ ਹੀ ਮੈਂ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦਾ ਜੀ। ਔਰ ਮੈਂ ਕਹਿੰਦਾ ਲੋਕੀ ਸਾਰੇ ਖੁਸ਼ ਰਹਿਣ, ਸਾਰੇ ਧਰਮ ਇੱਕ ਨੇ, ਸਾਨੂੰ ਸਾਰਿਆਂ ਨੂੰ ਸਾਰੇ ਧਰਮ ਮਿਲ ਕੇ ਮਨਾਉਣੇ ਚਾਹੀਦੇ ਹੈ। ਔਰ ਇੱਕ ਛੋਟਾ ਜਿਹਾ ਮੈਸੇਜ ਮੈਂ ਆਪਣੇ ਵੀਰਾਂ, ਭੈਣਾਂ ਨੂੰ, ਬਜ਼ੁਰਗਾਂ ਨੂੰ ਦੇਣਾ ਚਾਹੁੰਦਾ ਕਿ ਸਾਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਸਿਹਤ ਇੱਕ ਐਸਾ ਧਨ ਹੈ ਕਿ ਜਿਹੜਾ ਸਾਨੂੰ ਸਾਂਭਣਾ ਪੈਂਦਾ ਹੈ, ਕਿ ਜੇ ਮਾੜਾ ਜਿਹਾ ਵੀ ਕਿਤੇ ਕੋਈ ਨੁਕਸ ਪੈ ਜਾਏ ਤੇ ਬੜੀ ਮੁਸ਼ਕਲ ਹੋ ਜਾਂਦੀ ਹੈ। ਸਾਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਕਿਸੇ ਕਿਸਮ ਦੀ ਕੋਈ ਟੈਸਟਾਂ ਦੀ ਲੋੜ ਪੈਂਦੀ ਹੈ, ਮੇਰਾ ਸ਼੍ਰੀ ਅੰਮ੍ਰਿਤਸਰ ਡਾਇਗਨੋਸਟਿਕ ਸੈਂਟਰ ਨੀਅਰ ਟ੍ਰਿਲੀਅਮ ਮਾਲ ਤੁਹਾਡੀ ਸੇਵਾ ਦੇ ਵਿੱਚ ਹਰ ਵੇਲੇ ਹਾਜ਼ਰ ਹੈ। ਤੁਸੀਂ ਮੈਨੂੰ ਆਪਣਾ ਸੇਵਾ ਦਾ ਮੌਕਾ ਦਿਓ। ਮੈਂ ਇੱਥੇ ਬੜੇ ਰੀਜ਼ਨੇਬਲ ਰੇਟਾਂ ਦੇ ਵਿੱਚ ਬੜੀਆਂ ਹਾਇਰ ਐਂਡ ਦੀਆਂ ਮਸ਼ੀਨਾਂ ਲਗਾਈਆਂ ਹੋਈਆਂ ਨੇ, M R I, C T, X-ray, ultrasound, lab, mammography, O P G and all type of the laboratory test। ਇੱਕੋ ਛੱਤ ਥੱਲੇ ਇਹ ਸਾਰੇ ਟੈਸਟ ਹੁੰਦੇ ਨੇ ਜੀ, ਬੜੇ ਵਾਜਬ ਰੇਟਾਂ ਦੇ ਵਿੱਚ। ਮੈਂ ਸ਼ਹਿਰ ਦੀ ਸੇਵਾ ਦੇ ਵਿੱਚ ਹਰ ਵੇਲੇ ਹਾਜ਼ਰ ਹਾਂ ਜੀ। ਮੈਂ ਆਪਣੇ ਵੀਰਾਂ, ਭਰਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਇੱਕ ਵਾਰੀ ਫੇਰ ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ। ਬਹੁਤ ਬਹੁਤ ਮੁਬਾਰਕਾਂ ਹੋਣ ਸ਼ਿਵਰਾਤਰੀ ਦੀਆਂ।
ਬਚਪਨ।